ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ Dashmesh tarna dal ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ranghrete 1300 ਘੋੜਸਵਾਰ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਧਿਆਨ ਵਿੱਚ ਅਸੀਂ ਲਿਆਉਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਸਾਹਿਬ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਜੋ ਕਿ ਇਹ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੋਂ ਲੈ ਕੇ ਕੌਮ ਦੀ ਪੰਥ ਦੀ ਜਿਹੜੀ ਆ ਅਗਵਾਈ ਅਤੇ ਸੇਵਾ ਕਰਦਾ ਆ ਰਿਹਾ। ਇਹ ਪਰਿਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਗੁਰੂ ਸਾਹਿਬ ਨੇ ਇਹ ਪਰਿਵਾਰ ਨੂੰ ਮਾਣ ਸਨਮਾਨ ਬਖਸ਼ਿਸ਼ ਕੀਤਾ। ਔਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆਉਣ ਦੀ ਵਾਰੀ ਆਈ ਤਾਂ ਵੀ, ਗੁਰੂ ਸਾਹਿਬ ਦਾ ਸੀਸ ਲਿਆਉਣ ਦੀ ਵਾਰੀ ਆਈ ਤਾਂ ਵੀ ਉਹ ਸੇਵਾ ਜਿਹੜੀ ਆ ਇਸ ਪਰਿਵਾਰ ਦੇ ਹਿੱਸੇ ਆਈ, ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਹਿੱਸੇ ਆਈ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟ ਕੀਤਾ ਤੇ ਸਰਵੋਤਮ ਵਰਦਾਨ ranghrete ਗੁਰੂ ਕੇ ਬੇਟੇ ਦਾ ਉਹ ਜਿਹੜਾ ਆ ਉਹ ਪ੍ਰਾਪਤ ਕੀਤਾ। ਸੋ ਜਦੋਂ ਪੰਥ ਖਾਲਸਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਜਿਆ ਤੇ ਪੰਥ ਖਾਲਸੇ ਦਾ ਜਿਹੜਾ ਪਹਿਲਾ ਜਥੇਦਾਰ ਹੈ, ਜਿਹਨੂੰ ਜਰਨੈਲ ਵੀ ਕਹਿ ਦਿੰਦੇ ਆ ਤੇ ਜਥੇਦਾਰ ਵੀ ਕਹਿ ਦਿੰਦੇ ਆ, ਉਹ ਵੀ ਸੰਗਤ ਜੀ, ਉਹ ਵੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ। ਤੇ ਜੇਕਰ ਗੱਲ ਕਰੀਏ ਰਣਜੀਤ ਨਗਾਰਾ, ਜਿਹੜਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਦਾ ਪਹਿਲਾ ਜਿਹੜਾ ਨਗਾਰਾ ਬਣਾਇਆ ਸੀ, ਜੇਕਰ ਉਹਦੀ ਵੀ ਗੱਲ ਕਰੀਏ ਤੇ ਉਹਦਾ ਵੀ ਪਹਿਲਾ ਨਗਾਰਾ ਜਿਹੜਾ ਇਤਿਹਾਸ ਦੇ ਵਿੱਚ ਜਿਹੜਾ ਮੌਜੂਦ ਹੈ ਕਿ ਉਹ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ। ਤੇ ਬਾਬਾ ਜੀਵਨ ਸਿੰਘ ਜੀ ਨੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਬਚਪਨ ਤੋਂ ਉਹਨਾਂ ਦਾ ਸਾਰਾ ਪਰਿਵਾਰ ਚੱਲਿਆ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਔਰ ਗੁਰੂ ਸਾਹਿਬ ਜੀ ਨੇ ਜਿੰਨੀਆਂ ਵੀ ਜੰਗਾਂ ਜ਼ਬਰ ਜ਼ੁਲਮ ਦੇ ਖਿਲਾਫ ਗਊ ਗਰੀਬ ਦੀ ਰੱਖਿਆ ਵਾਸਤੇ ਕੀਤੀਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਤੇ ਬਾਬਾ ਜੀਵਨ ਸਿੰਘ ਜੀ ਸਦਾ ਹੀ ਤਤਪਰ ਨਾਲ ਜਿਹੜੇ ਚੱਲਦੇ ਆਏ ਅਤੇ ਉਹਨਾਂ ਨੇ ਜਿਹੜੀ ਹੈ ਸ਼ਹੀਦੀ ਜਿਹੜੀ ਹੈ ਪ੍ਰਾਪਤ ਕੀਤੀ। ਤੇ ਇਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਦਾ ਹੀ ਪਰਿਵਾਰ ਸਿੰਘ ਸਾਹਿਬ ਜਥੇਦਾਰ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲੇ, ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਬਾਬਾ ਬਲਕਾਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਤੇ ਮੌਜੂਦਾ। ਸਾਨੂੰ ਸੰਗਤ ਜੀ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਸਾਨੂੰ ਹੁਣ ਪਤਾ ਲੱਗਾ ਕਿ ਇਹਦਾ ਬੈਕਗਰਾਉਂਡ ਕੀ ਹੈ।
ਇਹਦਾ ਪਿਛੋਕੜ ਕੀ ਹੈ ਤੇ ਇਹਦੇ ਕਰਮ ਕੀ ਹੈ। ਤੇ ਸੰਗਤ ਜੀ, ਕਿਉਂਕਿ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਦੇ ਖੂਨੀ ਰਿਸ਼ਤੇ ਵਿੱਚ ਅਸੀਂ ਇਸ ਟਾਈਮ ਵਾਰਸ ਬੈਠੇ ਹਾਂ, ਕਿਉਂਕਿ ਬਾਬਾ ਮਹਿੰਦਰ ਸਿੰਘ ਜੀ ਦਾ ਅੰਗੀਠਾ ਸਾਹਿਬ ਨਨਕਾਣਾ ਸਾਹਿਬ ਜਦੋਂ ਚੱਲ ਕਰਕੇ ਬਾਬਾ ਜੀ ਜਦੋਂ ਇੱਧਰ ਉਦੋਂ ਵੰਡ ਨਹੀਂ ਸੀ ਹੋਈ ਇਸ ਦੇਸ਼ ਦੀ, ਜਦੋਂ ਵੰਡ ਹੋ ਗਈ ਉਦੋਂ ਬਾਬਾ ਜੀ ਇੱਧਰ ਆ ਗਏ ਸੀ ਭਾਰਤ ਦੇਸ਼ ਦੇ ਅੰਦਰ। ਤੇ ਇੱਥੇ ਹੀ ਬਾਬਾ ਜੀ ਸਾਰੀ ਉਮਰ ਰਹੇ, ਧਰਮ ਦਾ ਪ੍ਰਚਾਰ ਕਰਦੇ ਰਹੇ। ਤੇ ਬਾਬਾ ਜੀ ਦਾ ਅੰਗੀਠਾ ਸਾਹਿਬ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦਾ ਖਜ਼ਾਨਾ ਗੇਟ ਝਬਾਲ ਰੋਡ ਵਿਖੇ ਹੈ ਤੇ ਸ਼੍ਰੋਮਣੀ ਪੰਥ ਅਕਾਲੀ Dashmesh tarna dal ਦਾ ਮੁੱਖ ਹੈੱਡਕੁਆਟਰ ਵੀ ਇੱਥੇ ਹੀ ਹੈ। ਤੇ ਉਹਨਾਂ ਦੇ ਪੋਤਰੇ ਸਿੰਘ ਸਾਹਿਬ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਉਹੀ ਰੀਤੀ ਰਿਵਾਜ ਲੈ ਕਰਕੇ ਪੁਰਾਤਨ ਤੇ ਅੱਜ ਵੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਦਲ ਪੰਥ ਜਿਹੜਾ ਚਲਾ ਰਹੇ ਹਨ। ਤੇ ਇੱਕ ਜਿਹੜਾ ਇਹ ਮੇਜਰ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦਾ ਸਾਡੇ ਪਰਿਵਾਰ ਦੇ ਨਹੀਂ ਪਤਾ ਸੀ ਕਿ ਕੌਣ ਹੈ ਕੌਣ ਨਹੀਂ। ਜਦੋਂ ਇਸ ਗੱਲ ਦਾ ਪਤਾ ਸਾਨੂੰ ਲੱਗਾ ਤੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲਿਆਂ ਨੇ ਇਸ ਨੂੰ ਇਸ ਗੱਲ ਤੋਂ ਰੋਕਿਆ ਕਿ ਤੂੰ ਗਲਤ ਕੰਮ ਕਰਦਾ ਹੈ, ਤੂੰ ਕ੍ਰਿਮੀਨਲ, ਤੇਰਾ ਰਿਕਾਰਡ ਹੈ ਤੇ ਤੂੰ ਸਾਡੇ ਪਰਿਵਾਰ ਦਾ ਨਾਮ ਨਾ ਲੈ, ਕਿਉਂਕਿ ਜਿਹੜਾ ਤੂੰ ਹੈ ਤੂੰ ਉਹਦਾ ਨਾਮ ਵਰਤ, ਤੂੰ ਸਾਡੇ ਪਰਿਵਾਰ ਦਾ ਕਿਉਂ ਨਾਮ ਵਰਤੇਂਗਾ? ਕਿਉਂਕਿ ਅਸੀਂ ਹੁਣ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੇ ਵਾਰਸ ਹਾਂ, ਅਸੀਂ ਬਾਬਾ ਮਹਾਂਵੀਰ ਸਿੰਘ ਜੀ ਦੇ ਵਾਰਸ ਹਾਂ, ਅਸੀਂ ਬਾਬਾ ਬਲਕਾਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੇ ਵਾਰਸ ਹਾਂ, ਅਸੀਂ ਹੋਰ ਕਿਸੇ ਦਾ ਨਾਮ ਲੈ ਕੇ ਥੋੜ੍ਹਾ ਚੱਲ ਸਕਦੇ ਹਾਂ। ਇਸ ਕਰਕੇ ਬਾਬਾ ਦਰਸ਼ਨ ਸਿੰਘ ਜੀ ਨੇ ਜਦੋਂ ਇਹ ਗੱਲ ਤੋਂ ਇਹਨੂੰ ਰੋਕਿਆ ਤੇ ਬਾਬਾ ਜੀ ਦੇ ਉੱਤੇ ਮੇਜਰ ਸਿੰਘ ਨੇ ਪਤਾ ਨਹੀਂ ਕਿੰਨੀ ਵਾਰ ਜਿਹੜੇ ਆ ਸਾਡੇ ਹੈੱਡਕੁਆਟਰ ਤੇ ਖਜ਼ਾਨਾ ਗੇਟ ਝਬਾਲ ਰੋਡ ਅੰਮ੍ਰਿਤਸਰ ਵਿਖੇ ਹਮਲੇ ਕੀਤੇ। ਸੋ ਇਹ ਸਾਰਾ ਕੇਸ ਜਿਹੜਾ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਧਿਆਨ ਦੇ ਵਿੱਚ ਹੈ ਤੇ ਅਨੇਕਾਂ ਹੀ ਦਰਖਾਸਤਾਂ ਬਾਬਾ ਦਰਸ਼ਨ ਸਿੰਘ ਜੀ ਨੇ ਸੰਬੰਧਿਤ ਜਿਹੜਾ ਇਹ ਅਧਿਕਾਰੀਆਂ ਨੂੰ ਦਿੱਤੀਆਂ ਤੇ ਅੰਮ੍ਰਿਤਸਰ ਤੋਂ ਲੈ ਕੇ ਤੇ ਡੀਜੀਪੀ ਤੱਕ ਦਿੱਤੀਆਂ, ਪਰ ਕੁਝ ਗਲਤ ਇਹਦੇ ਰਿਲੇਸ਼ਨ ਹੋਣ ਕਰਕੇ ਕੁਝ ਅਫਸਰਾਂ ਨਾਲ, ਕੁਝ ਸਿਆਸੀ ਲੀਡਰਾਂ ਦਾ, ਉਹਨਾਂ ਦਾ ਵੀ ਸਾਨੂੰ ਪਤਾ ਹੈ ਕਿਹੜੇ ਕਿਹੜੇ ਅਫਸਰ ਜਿਹੜੇ ਇਹਦੇ ਨਾਲ ਹਨ ਤੇ ਕਿਹੜੇ ਕਿਹੜੇ ਲੀਡਰ ਇਹਦੇ ਨਾਲ ਹਨ ਜੋ ਇਹਦੀ ਗਲਤ ਕੰਮਾਂ ਦੇ ਵਿੱਚ ਸਪੋਰਟ ਕਰਦੇ ਨੇ, ਉਹਨਾਂ ਦਾ ਵੀ ਸਾਨੂੰ ਪਤਾ। ਸਮਾਂ ਆ ਲੈਣ ਦੋ, ਕੋਈ ਗੱਲ ਨਹੀਂ, ਉਹਨਾਂ ਦਾ ਵੀ ਅਸੀਂ ਨਿਰਣਾ ਜਿਹੜਾ ਸੰਗਤ ਦੇ ਸਾਹਮਣੇ ਲਿਆਵਾਂਗੇ, ਉਹ ਜਿਹੜਾ ਨੈੱਟ ਤੇ ਅਸੀਂ ਲਿਆਵਾਂਗੇ ਉਹਨਾਂ ਦੇ ਵੀ ਨਾਮ ਥੋੜ੍ਹੇ ਸਮੇਂ ਤੱਕ। ਸੋ ਸੰਗਤ ਜੀ, ਮੁੱਦੇ ਤੇ ਮੈਂ ਗੱਲ ਕਰਾਂ ਕਿ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਬਾਬਾ ਮਹਾਂਵੀਰ ਸਿੰਘ ਨਨਕਾਣਾ ਸਾਹਿਬ ਵਾਲੇ, ਬਾਬਾ ਬਲਕਾਰ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਦੇ ਵਾਰਸ ਅਸੀਂ ਇਸ ਟਾਈਮ ਮੌਜੂਦ ਬੈਠੇ ਆ। ਅਸੀਂ ਕੌਮ ਦੀ, ਪੰਥ ਦੀ ਜਿਹੜੀ ਆ ਸੇਵਾ ਕਰ ਰਹੇ ਆ, ਸ਼੍ਰੋਮਣੀ ਪੰਥ ਅਕਾਲੀ Dashmesh tarna dal ਦੀ ਸੇਵਾ ਕਰ ਰਹੇ ਹਾਂ, ਬਾਬਾ ਦਰਸ਼ਨ ਸਿੰਘ ਜੀ ਦੇ ਦਾਸ। ਪਰ ਇਹ ਬੰਦੇ ਨੇ ਸਾਡੇ ਤੇ ਜਿੱਥੇ ਹਮਲੇ ਵੀ ਕਰ ਚੁੱਕਾ ਹੈ, ਸਾਡਾ ਝੂਠਾ ਨਾਮ ਵੀ ਵਰਤਦਾ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਇਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ। ਤੇ ਸੰਗਤ ਜੀ, ਹੁਣ ਸਾਨੂੰ ਇਹ ਗੱਲ ਦਾ ਪਤਾ ਲੱਗਾ ਕਿ ਫੇਸਬੁੱਕ ਰਾਹੀਂ ਵੀ ਪਤਾ ਲੱਗਾ ਤੇ ਸੰਗਤ ਵੀ ਦਿਖਾ ਰਹੀ ਹੈ, ਕਿਉਂਕਿ ਅਸੀਂ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਸੰਗਤ ਸਾਨੂੰ ਸੱਦਦੀ ਆ, ਸੰਗਤ ਸਾਨੂੰ ਪ੍ਰੇਮ ਕਰਦੀ ਹੈ, ਕਿਉਂਕਿ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੀ ਬਹੁਤ ਵੱਡੀ ਪੰਥ ਦੇ ਵਿੱਚ ਕੁਰਬਾਨੀ ਆ। ਇਸ ਕਰਕੇ ਉਹਨਾਂ ਦੇ ਮੂੰਹ ਸੰਗਤ ਸਾਨੂੰ ਪ੍ਰੇਮ ਕਰਦੀ ਆ ਤੇ ਅਸੀਂ ਨਗਰਾਂ ਦੇ ਵਿੱਚ ਜਾਂਦੇ ਪੂਰੇ ਪੰਜਾਬ ਭਰ ਦੇ ਵਿੱਚ, ਤੇ ਸੰਗਤ ਵੀ ਸਾਨੂੰ ਦਿਖਾ ਰਹੀ ਹੈ ਕਿ ਆਹ ਦੇਖੋ ਜੀ, ਇਹ ਮੇਜਰ ਸਿੰਘ ਨੇ ਜਿਹੜਾ ਪ੍ਰੋਗਰਾਮ ਰੱਖਿਆ ਤੁਹਾਡੇ ਪੁਰਖਿਆਂ ਦੇ ਨਾਂ ਦੇ ਉੱਤੇ 7 ਫਰਵਰੀ 2025, ਤੇ ਫੇਸਬੁੱਕ ਤੇ ਵੀ ਰੋਜ਼ ਦੇ ਰੋਜ਼ ਇਹ ਪਾਈ ਜਾ ਰਿਹਾ ਆਪਣੀਆਂ ਆਈਡੀਆਂ ਤੇ। ਤੇ ਇਸ ਕਰਕੇ ਅਸੀਂ ਇਹਨੂੰ ਕਹਿਣਾ ਚਾਹੁੰਦੇ ਆ ਕਿ ਇਹ ਕੰਮ ਤੂੰ ਨਾ ਕਰ, ਕਿਉਂਕਿ ਇਹ ਜਿਹੜਾ ਆ ਤੂੰ ਅੱਗੇ ਵੀ ਜਿਹੜਾ ਆ ਬਹੁਤ ਗਲਤ ਕੰਮ ਕੀਤੇ ਆ ਤੇ ਸਾਡਾ ਝੂਠਾ ਹੀ ਨਾਂ ਵਰਤ ਵਰਤ ਕੇ ਤੂੰ ਜਿਹੜੀਆਂ ਭੋਲੀਆਂ ਭਾਲੀਆਂ ਸੰਗਤਾਂ ਕੋਲੋਂ ਠੱਗੀਆਂ ਮਾਰਿਆ ਤੇ ਭੋਲੀਆਂ ਭਾਲੀਆਂ ਸੰਗਤਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ। ਇਸ ਗੱਲ ਤੋਂ ਬਾਜ਼ ਆ, ਕਿਉਂਕਿ ਇਹ ਜਿਹੜਾ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਕੋਈ ਵੀ ਕਿਸੇ ਦੇ ਬਾਪ ਦਾ, ਦਾਦੇ ਦਾ ਨਾਮ ਨਹੀਂ ਵਰਤ ਸਕਦਾ। ਇਸ ਕਰਕੇ ਜੇਕਰ ਤੇਰੇ ਪੁਰਖਿਆਂ ਦਾ ਨਾਮ ਹੈ ਜਾਂ ਉਹਨਾਂ ਦੀ ਕੋਈ ਕੁਰਬਾਨੀ ਆ, ਅਸੀਂ ਤੈਨੂੰ ਡੱਕਦੇ ਨਹੀਂ, ਤੂੰ ਉਹਨਾਂ ਦਾ ਨਾਮ ਵਰਤ, ਤੂੰ ਉਹਨਾਂ ਦਾ ਨਾਮ ਲੈ, ਉਹਨਾਂ ਦਾ ਨਾਮ ਲੈ ਕੇ ਆਪਣਾ ਜੋ ਵੀ ਚਲਾਉਣਾ ਚਲਾਈ ਚੱਲ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਸੀਂ ਆਪਣੇ ਜਿਉਂਦੇ ਜੀ, ਜੀਂਦੇ ਜੀ, ਮੇਜਰ ਸਿਆਂ ਤੈਨੂੰ ਇੱਕ ਗੱਲ ਦੱਸ ਦਵਾਂ, ਅਸੀਂ ਆਪਣੇ ਜਿਉਂਦੇ ਜੀ ਬਾਬਾ ਮਹਿੰਦਰ ਸਿੰਘ, ਬਾਬਾ ਮਹਾਂਵੀਰ ਸਿੰਘ, ਬਾਬਾ ਬਲਕਾਰ ਸਿੰਘ ਜੀ ਦਾ ਨਾਮ ਤੈਨੂੰ ਨਹੀਂ ਵਰਤਣ ਦੇਵਾਂਗੇ ਜਿੰਨਾ ਚਿਰ ਅਸੀਂ ਜੀਂਦੇ ਹਾਂ। ਤੇ ਜੇ ਅਸੀਂ ਤੈਨੂੰ ਨਹੀਂ ਡੱਕਦੇ, ਕਿਉਂਕਿ ਜੇ ਤੂੰ ਵਰਤਣਾ ਆਪਣੇ ਦਾ ਨਾਮ ਵਰਤ, ਜਿਹਦਾ ਤੂੰ ਹੈਗਾ ਆ ਉਹਦਾ ਨਾਮ ਵਰਤ। ਤੇ ਸੰਗਤ ਨੂੰ ਵੀ ਮੈਂ ਇਹੀ ਬੇਨਤੀ ਕਰਾਂਗਾ ਕਿ ਉਹ ਵੀ ਇਹਨੂੰ ਸੁਝਾਅ ਦਿਓ ਕਿ ਆਪਣਿਆਂ ਦਾ ਨਾਮ ਵਰਤੀਦਾ ਹੁੰਦਾ, ਕਿਉਂਕਿ ਹੁਣ ਅਸੀਂ ਕਿਸੇ ਦਾ ਨਾਮ ਵਰਤਾਂਗੇ, ਸਾਨੂੰ ਲੋਕ ਕੀ ਕਹਿਣਗੇ? ਇਸ ਕਰਕੇ ਮੇਜਰ ਸਿਆਂ, ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਤੂੰ ਸਾਡਿਆਂ ਦਾ ਨਾਮ ਵਰਤ ਰਿਹਾ ਨਾ, ਇਹ ਕਿਸੇ ਨੂੰ ਪੁੱਛ ਕੇ ਵੇਖ, ਜੇ ਕੋਈ ਕਿਸੇ ਦਾ ਨਾਮ ਵਰਤਦਾ ਨਾ ਕਿ ਮੇਰਾ ਪਿਓ ਦਾਦਾ ਆਹ ਆ, ਤੇ ਉਹਨੂੰ ਫਿਰ ਸੰਗਤ ਕੀ ਕਹਿੰਦੀ ਹੈ, ਉਹਨੂੰ ਸਮਾਜ ਕੀ ਕਹਿੰਦਾ, ਉਹਨੂੰ ਲੋਕ ਕੀ ਕਹਿੰਦੇ ਆ? ਤੇ ਸਮਝ ਤੂੰ ਗਿਆ ਹੀ ਆ ਮੈਂ ਕਿੱਥੇ ਗੱਲ ਆ ਰਿਹਾ। ਇਸ ਕਰਕੇ ਬੰਦਾ ਬਣ, ਆਪਣਿਆਂ ਦਾ ਨਾਮ ਵਰਤ। ਤੇ ਇਸ ਕਰਕੇ ਮੈਂ ਇਹ ਵੀ ਕਹਿਣਾ ਚਾਹੁੰਦਾ, ਸੰਗਤ ਦੇ ਧਿਆਨ ਵਿੱਚ ਵੀ ਲਿਆਉਣਾ ਚਾਹੁੰਦਾ ਤੇ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਦੇ ਧਿਆਨ ਦੇ ਵਿੱਚ ਵੀ ਲਿਆਉਣਾ ਚਾਹੁੰਦਾ ਕਿ ਛੇਤੀ ਤੋਂ ਛੇਤੀ ਫੌਰੀ ਤੌਰ ਤੇ ਇਹਦਾ ਜਿਹੜਾ ਆ 7 ਫਰਵਰੀ ਵਾਲਾ ਪ੍ਰੋਗਰਾਮ ਜਿਹੜਾ ਸਾਡੇ ਪੁਰਖਿਆਂ ਦੇ ਨਾਮ ਤੇ ਰੱਖਿਆ ਆ, ਇਹਨੂੰ ਛੇਤੀ ਤੋਂ ਛੇਤੀ ਜਿਹੜਾ ਇਹਦੇ ਉੱਤੇ ਰੋਕ ਲਾਈ ਜਾਵੇ, ਕਿਉਂਕਿ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਸਾਡੇ ਦਲ ਪੰਥ ਨੇ ਵੀ ਜਿਹੜਾ ਆ ਕੱਲ੍ਹ ਪਰਸੋਂ ਤੋਂ ਜਿਹੜੀ ਮੀਟਿੰਗ ਕੀਤੀ, ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਦੀ ਅਗਵਾਈ ਵਿੱਚ ਸਾਰੀ ਮੀਟਿੰਗ ਹੋਈ ਆ। ਪੂਰੇ ਪੰਜਾਬ ਭਰ ਦੇ ਜਿਹੜੀ ਸੰਗਤ ਆ ਸਾਡੀ, ਉਹ ਜਿਹੜੀ ਆ ਉਹ ਇਸ ਗੱਲ ਤੋਂ ਬੜੀ ਨਾਰਾਜ਼ ਆ ਕਿ ਇਹ ਅਸੀਂ ਬਾਬਾ ਜੀ ਇਹ ਬਹੁਤ ਸਰਾਸਰ ਧੱਕਾ ਕੀਤਾ ਜਾ ਰਿਹਾ ਮੇਜਰ ਸਿੰਘ ਵੱਲੋਂ ਸਾਡੇ ਉੱਤੇ। ਤੇ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਠੰਡਾ ਕਿਉਂ ਬੈਠਾ ਹੈ, ਕਿਉਂ ਠੰਡਾ ਬੈਠਾ ਹੈ? ਜਦੋਂ ਆਪਾਂ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਦਿੱਤੀ ਚੀਜ਼, ਪ੍ਰੂਫ ਜਿਹੜੇ ਆ ਲੈ ਕੇ ਸਰਕਾਰ ਦੇ ਜਿਹੜਾ ਆਪਣਾ ਇਹਨਾਂ ਨੂੰ ਸਰਕਾਰ ਨੂੰ ਦੇ ਦਿੱਤੇ ਨੇ ਇਹਦੇ, ਤੇ ਇਹ ਕਿਉਂ ਨਹੀਂ ਇਹ ਮੇਜਰ ਸਿੰਘ ਦੇ ਉੱਤੇ ਕਾਰਵਾਈ ਕਰ ਰਹੇ ਤੇ ਕਿਉਂ ਨਹੀਂ ਪ੍ਰੋਗਰਾਮ ਦੇ ਉੱਤੇ ਰੋਕ ਲਾ ਰਹੇ? ਸੋ ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਉਣਾ ਚਾਹੁੰਦਾ ਕਿ ਇਹਦੇ ਉੱਤੇ ਫੌਰੀ ਤੌਰ ਤੇ ਛੇਤੀ ਤੋਂ ਛੇਤੀ 7 ਜਨਵਰੀ ਵਾਲੇ, 7 ਫਰਵਰੀ ਵਾਲੇ ਦਿਨ ਜਿਹੜਾ ਉਹ ਛੇਤੀ ਤੋਂ ਛੇਤੀ ਇਸ ਪ੍ਰੋਗਰਾਮ ਤੇ ਰੋਕ ਲਾਈ ਜਾਵੇ। ਜੇਕਰ ਰੋਕ ਨਾ ਲੱਗੀ ਤੇ ਇਹ ਗੱਲ ਦਾ ਧਿਆਨ ਰੱਖਿਓ, ਕਿਉਂਕਿ ਸਾਡੇ ਜਿਹੜੀ ਸੰਗਤ ਆ, ਸਾਡਾ ਦਲ ਪੰਥ ਜਿਹੜਾ ਆ, ਉਹਦੇ ਮਨ ਦੇ ਅੰਦਰ ਬਹੁਤ ਰੋਸ ਆ। ਇਸ ਕਰਕੇ ਫਿਰ ਅਸੀਂ ਇਹ ਮਜਬੂਰਨ ਇਹ ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਅਸੀਂ ਰੋਸ ਪ੍ਰਦਰਸ਼ਨ ਵੀ ਕਰਾਂਗੇ ਤੇ ਅਸੀਂ ਜਿਹੜਾ ਪੁਤਲੇ ਵੀ ਫੂਕਾਂਗੇ। ਤੇ ਇਸ ਚੀਜ਼ ਕਰਨ ਦੇ ਦਰਮਿਆਨ ਜੇਕਰ ਕੋਈ ਮੇਜਰ ਸਿੰਘ ਦੇ ਜਿਹੜੇ ਬੰਦੇ ਨੇ ਸਾਡੇ ਉੱਤੇ ਕੋਈ ਹਮਲਾ ਕਰਦੇ ਨੇ, ਸਾਡੇ ਤੇ ਕੋਈ ਅਟੈਕ ਕਰਦੇ ਨੇ, ਜਾਂ ਸਾਡੇ ਪਰਿਵਾਰ ਦਾ ਜਾਂ ਸਾਡੇ ਦਲ ਦੇ ਕਿਸੇ ਸਿੰਘ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਹਦਾ ਜ਼ਿੰਮੇਵਾਰ ਮੇਜਰ ਸਿੰਘ ਐਂਡ ਇਹਦੀ ਸਾਰੀ ਪਾਰਟੀ ਤੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਹੋਵੇਗਾ। ਇਸ ਕਰਕੇ ਮੈਂ ਸੀਪੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਵੀ ਮੈਂ ਇਹੀ ਕਹਿਣਾ ਚਾਹਾਂਗਾ ਕਿ ਛੇਤੀ ਤੋਂ ਛੇਤੀ ਜਿਹੜੀ ਹੈ ਇਹਦੇ ਉੱਤੇ ਰੋਕ ਲਾਈ ਜਾਵੇ, ਨਹੀਂ ਤਾਂ ਜਿਹੜਾ ਥੋੜ੍ਹੇ ਦਿਨਾਂ ਤੱਕ ਜਿਹੜੇ ਵੱਡੇ ਵੱਡੇ ਪੱਧਰ ਤੇ ਉੱਤੇ ਜਿਹੜੇ ਆ ਉਹ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।